ਇਸ ਵੇਲੇ ਦੀ ਵੱਡੀ ਖਬਰ diljit dosanjh ਦੇ ਨਾਲ ਜੁੜ ਕੇ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ diljit dosanjh ਨੇ ਸਿੱਧਾ ਸਿੱਧਾ ਇੱਕ ਫੇਮਸ ਪੰਡਤ ਨੂੰ Reply ਕੀਤਾ ਹੈ। ਆਖਰ ਕੌਣ ਹੈ ਉਹ ਪੰਡਤ, ਉਹ ਵੀ ਤੁਹਾਨੂੰ ਦੱਸਦੇ ਹਾਂ। ਪਰ ਇਸ ਵੀਡੀਓ ਵਿੱਚ ਦਿਲਜੀਤ ਨੇ ਕੁਝ ਅਜਿਹੀਆਂ ਗੱਲਾਂ ਕਹੀਆਂ ਨੇ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਸੋਚਾਂ ਵਿੱਚ ਪੈ ਜਾਓਗੇ। ਦੱਸ ਦਈਏ ਕਿ ਇਸ ਵੀਡੀਓ ਰਾਹੀਂ ਦਿਲਜੀਤ ਨੇ ਕਿਹਾ ਕਿ ਜੇ ਕੋਈ ਬਾਹਰਲਾ ਆਰਟਿਸਟ ਆ ਕੇ ਕੁਝ ਵੀ ਗਾਵੇ ਕੋਈ ਨਹੀਂ ਬੋਲਦਾ, ਪਰ ਜੇ ਅਸੀਂ ਗਾ ਰਹੇ ਹਾਂ ਤਾਂ ਅੜਿੱਕਾ ਲਾਉਂਦੇ ਐ, ਪਰ ਮੈਂ ਵੀ ਦਬਣ ਵਾਲਾ ਨਹੀਂ। ਤੁਸੀਂ ਵੀ ਦੇਖੋ ਇਹ ਵੀਡੀਓ ਕਲਿੱਪ।
अच्छा, कोई बाहर से कलाकार आएगा, वो जो मर्जी गा के जाए, जो मर्जी करे, कोई टेंशन नहीं, लेकिन अपना कलाकार गा रहा है, उस पर तंग परेशानी टांग अड़ानी है। पर मैं भी एक बात बता दूं, ये दोसांझ वाला बुके आया नहीं ਛੱਡਦਾ ਇੰਨੀ ਛੇਤੀ।
ਇਸ ਤੋਂ ਬਿਨਾਂ diljit dosanjh ਨੇ ਉਹਨਾਂ ਲੋਕਾਂ ਨੂੰ ਵੀ ਸਿੱਧਾ Reply ਕੀਤਾ ਜਿਹੜੇ ਇਸ ਗੱਲ ਤੇ ਸੜਦੇ ਨੇ ਕਿ ਦਿਲਜੀਤ ਦੇ ਲਾਈਵ ਸ਼ੋਅ ਦੀਆਂ ਟਿਕਟਾਂ ਇੰਨੀ ਛੇਤੀ ਵਿਕ ਕਿਉਂ ਜਾਂਦੀਆਂ ਨੇ। ਤਾਂ ਸੁਣੋ diljit dosanjh ਨੇ ਫਿਰ ਕੀ Reply ਕੀਤਾ।
कई लोगों के तो डाइजेस्ट नहीं हो रहा कि ये इतने बड़े शोज हो क्यों रहे हैं, ये टिकट 2 मिनट में बिक कैसे जाती है। ब्रो, मैं बहुत देर से काम कर रहा हूं, ये मैं आज एक दिन में फेमस नहीं हुआ। और यहां की सरकार ने मेरे को बोला है स्पेशली कि अगर आपके साथ कोई भी साइबर क्राइम होता है, जो पहला 1 घंटा होता है वो गोल्डन आवर होता है, 1930 पे आप अपनी कंप्लेंट लिखा सकते हो। तो हाँ, कुछ लोग पहले टिकट खरीद के बेचते हैं, अभी ये काम बन गया है। ये इंटरनेशनली भी ठीक नहीं हुआ अभी तक, जो बाहर बड़े शोज होते हैं वहां भी ऐसे अभी तक चल रहा है, तो इस चीज को भी धीरे धीरे ठीक कर लिया जाएगा।
ਦੋਸਤੋ, diljit dosanjh ਨੇ ਇਹ ਸਾਰੀਆਂ ਗੱਲਾਂ ਕਿਸ ਨੂੰ ਕਹੀਆਂ ਨੇ, ਇਸ ਬਾਰੇ ਤਾਂ diljit dosanjh ਨੇ ਕੁਝ ਨਹੀਂ ਕਿਹਾ, ਪਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਸ ਵੀਡੀਓ ਰਾਹੀਂ ਦਿਲਜੀਤ ਨੇ ਸਿੱਧਾ ਸਿੱਧਾ ਪੰਡਤ ਤਨੇਸ਼ਵਰ ਰਾਓ ਨੂੰ Reply ਕੀਤਾ ਹੈ। ਦੋਸਤੋ, diljit dosanjh ਦੀ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਕੇ ਜਾਇਓ। ਬਾਕੀ ਜੁੜੇ ਰਹਿਣ ਲਈ Punjabi Crowd channel ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।